Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ PM ਬਣਾਉਣ ਦੀ ਤਿਆਰੀ ਹੋ ਰਹੀ ਹੈ। ਇਸ ਚੀਜ਼ ਦਾ ਆਪਾਂ ਪਰਦਾ ਫਾਸ਼ ਕਰਾਂਗੇ। ਅਸਲ 'ਚ ਸੱਚਾਈ ਕੀ ਹੈ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਦਿਨ ਦੀ ਜਿਹੜੀ ਹੈ ਉਹ ਸੀਟ ਜਿੱਤੀ ਹੈ ਤੇ ਆਪਾਂ ਸਾਰੇ ਵੇਖ ਰਹੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਹੁਤ ਵੱਡੇ ਪੱਧਰ ਤੇ ਚੱਲ ਰਹੇ ਨੇ। ਹਰ ਕੋਈ ਜਿਹੜਾ ਹੈ ਉਹਨਾਂ ਦਾ ਨਾਮ ਲੈਂਦਾ ਹੈ, ਹਰ ਕੋਈ ਉਹਨਾਂ ਦਾ ਨਾਮ ਲੈ ਕੇ ਸੁਰਖੀਆਂ ਬਟੋਰ ਰਿਹਾ ਹੈ। ਆਪਾਂ ਸਾਰੇ ਵੇਖ ਹੀ ਰਹੇ ਹਾਂ, ਇਸ ਗੱਲ ਦੇ ਵਿੱਚ ਕੋਈ ਨਵੀਂ ਗੱਲ ਤੇ ਹੈ ਹੀ ਨਹੀਂ। ਇੱਕ ਗੱਲ ਆਪ ਜੀ ਦੇ ਨਾਲ ਮੈਂ ਜ਼ਰੂਰ ਸਾਂਝੀ ਕਰ ਦੇਵਾਂ ਸਾਧ ਸੰਗਤ ਜੀਓ, ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਬਹੁਤ ਸਾਰੀਆਂ ਝੂਠੀਆਂ ਅਫਵਾਹਾਂ ਵੀ ਜਿਹੜੀਆਂ ਨੇ ਉਡਾਈਆਂ ਜਾ ਰਹੀਆਂ ਨੇ। ਕੋਈ ਕਹਿ ਰਿਹਾ ਹੈ ਉਹਨਾਂ ਨੂੰ ਜਿਹੜਾ ਹੈ BJP offer ਦੇ ਰਹੀ ਹੈ, ਕੋਈ ਕਹਿੰਦਾ ਜੀ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕਹਿੰਦਾ ਜੀ ਉਹਨਾਂ ਨੂੰ PM ਬਣਨ ਦਾ ਆਫਰ ਦੇਤਾ ਹੈ, ਕੋਈ ਕੁਝ ਕਹਿੰਦਾ। ਇਹ ਸਾਰੀਆਂ ਚੀਜ਼ਾਂ ਇੱਥੇ ਹੀ ਬੰਦ ਕਰ ਦਿਓ, ਅਜਿਹਾ ਕੁਝ ਵੀ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਝੂਠੀਆਂ ਨੇ। ਜਾਣ ਬੁੱਝ ਕੇ ਪਤਾ ਨਹੀਂ ਕੀ ਕਾਰਨ ਰਹੇ ਨੇ ਕੁਝ ਲੋਕਾਂ ਦੇ, ਉਹ ਜਾਣ ਬੁੱਝ ਕੇ ਇਹ ਸਾਰੀਆਂ ਚੀਜ਼ਾਂ ਕਰਦੇ ਜਾ ਰਹੇ ਨੇ। ਅਜਿਹਾ ਕੁਝ ਵੀ ਨਹੀਂ ਹੈਗਾ। ਹਾਲਾਂਕਿ ਜੋ ਮੋਦੀ ਨੂੰ ਚੀਜ਼ਾਂ ਚਾਹੀਦੀਆਂ ਸੀ, ਉਹ ਕੈਬਨਿਟ ਜਿਹੜੀ ਹੈ ਉਹਨਾਂ ਦੀ ਬਣ ਚੁੱਕੀ ਹੈ, ਸਰਕਾਰ ਬਣ ਚੁੱਕੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਨੇ ਹੁਣ ਇੱਕ ਸਾਈਡ ਨੇ। ਹਾਲਾਂਕਿ ਇਹਨਾਂ ਦੀ ਕੋਈ ਜ਼ਰੂਰਤ ਹਾਲੇ ਤੱਕ ਨਹੀਂ ਹੈਗੀ, ਪਰ ਜਦੋਂ ਕੋਈ ਜ਼ਰੂਰਤ ਪਏਗੀ ਉਦੋਂ ਜ਼ਰੂਰ ਕਿਤੇ ਨਾ ਕਿਤੇ ਆਫਰ ਆਉਣਗੇ। ਹਾਲਾਂਕਿ ਆਫਰ ਹੁਣ ਵੀ ਆਏ ਨੇ, ਪਰ ਇਹਨਾਂ ਨੇ ਮਨਾ ਕਰ ਦਿੱਤੇ। ਤੇ ਹਾਂ, ਜੇ ਜ਼ਿਆਦਾ ਹੀ ਪੇਚ ਅੜਿਆ ਦਿਸਿਆ ਤੇ ਫੇਰ ਉਪ PM ਦਾ ਚਿਹਰਾ ਬਣਾ ਸਕਦੇ ਨੇ। ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਹੋਣ ਤੇ ਕੋਈ ਵੀ ਹੋ ਸਕਦਾ। ਪਰ ਫਿਲਹਾਲ ਇਹ ਚੀਜ਼ਾਂ ਤੇ ਰੋਕ ਲੱਗ ਚੁੱਕੀ ਹੈ, ਬੰਦ ਲੱਗ ਚੁੱਕਿਆ ਹੈ, ਸਟਾਪ ਲੱਗ ਚੁੱਕਿਆ ਹੈ। ਕੋਈ ਗੱਲਬਾਤ ਜਿਹੜੀ ਹਜੇ ਇਸ ਚੀਜ਼ ਨੂੰ ਲੈ ਕੇ ਨਹੀਂ ਹੈਗੀ। ਇਹਨਾਂ ਚੀਜ਼ਾਂ ਤੋਂ ਅਸੀਂ ਥੋੜ੍ਹਾ ਜਿਹਾ ਦੂਰ ਰਹੀਏ, ਥੋੜ੍ਹਾ ਜਿਹਾ ਬਚਾਅ ਰੱਖੀਏ। ਸਾਡੇ ਲੋਕਾਂ ਨੂੰ ਗੁੰਮਰਾਹ ਜਿਹੜਾ ਹੈ ਬਹੁਤ ਕੀਤਾ ਜਾ ਰਿਹਾ। ਫਿਲਹਾਲ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜਾ ਹੈ ਉਹ ਬਾਹਰ ਕੱਢਿਆ ਜਾਏ, ਉਹਨਾਂ ਤੋਂ NSA ਹਟੇ। ਇਹ ਜੇ NSA ਹਟੇਗਾ ਤਾਂ ਉਹ ਬਾਹਰ ਆਉਣਗੇ। ਹਾਲਾਂਕਿ ਜੇ NSA ਹਟੇਗਾ ਤਾਂ ਉਹਨਾਂ ਦੀ ਰਿਹਾਈ ਹੋਏਗੀ ਤੇ ਉਹ ਫਿਰ ਬਾਹਰ ਆਉਣਗੇ, ਫਿਰ ਆ ਕੇ ਜਿਹੜੇ ਕਾਰਜ ਨੇ ਉਹ ਕਰਨਗੇ, ਜੋ ਸੰਗਤ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਆ, ਜੋ ਇਸ ਇਲਾਕੇ ਦੇ ਵਿੱਚ ਉਹਨਾਂ ਨੇ ਕੰਮ ਕਾਜ ਕਰਨਾ, ਉਹ ਸਾਰੀਆਂ ਚੀਜ਼ਾਂ ਫਿਰ ਬਾਅਦ ਵਿੱਚ ਹੋਣਗੀਆਂ। ਫਿਲਹਾਲ ਅਸੀਂ ਇਹ ਸਾਰੀਆਂ ਚੀਜ਼ਾਂ ਜ਼ਰੂਰ ਵੇਖੀਏ, ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਉਤਾਰਾ ਹੈ ਉਹ ਜ਼ਰੂਰ ਹੋਵੇ। ਤੇ ਸਾਨੂੰ ਇੱਕ ਗੱਲ ਜਿਹੜੀ ਹੈ ਜ਼ਰੂਰ ਉਹ ਸਿੱਖ ਲੈਣੀ ਚਾਹੀਦੀ ਹੈ ਕਿ ਭਾਈ ਕਿ ਅਫਵਾਹਾਂ ਤੋਂ ਬਚੀਏ। ਜਿੰਨਾ ਅਧੂਰੀ ਜਾਣਕਾਰੀ ਸਾਡਾ ਨੁਕਸਾਨ ਕਰੇਗੀ, ਓਨਾ ਕਿਸੇ ਨੇ ਨਹੀਂ ਕਰਨਾ। ਇਹ ਗੱਲ ਯਾਦ ਰੱਖਿਓ, ਅਧੂਰੀ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ। ਅਧੂਰੀ ਜਾਣਕਾਰੀ ਤੋਂ ਬਚਿਓ, ਬਾਕੀ ਸਾਰੀਆਂ ਚੀਜ਼ਾਂ ਤੇ ਚੱਲਦੀਆਂ ਰਹਿਣਗੀਆਂ। ਜੇ ਅਸੀਂ ਇਹਨਾਂ ਜਾਣਕਾਰੀਆਂ ਤੋਂ ਬਚ ਗਏ ਤਾਂ ਬਚ ਜਾਵਾਂਗੇ, ਨਹੀਂ ਫਿਰ ਬਹੁਤ ਵੱਡਾ ਨੁਕਸਾਨ ਸਾਡਾ ਆਪਣਾ ਹੀ ਹੋਏਗਾ। ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।